ਅਮਨ ਨੂੰ ਫੇਰ ਘਰੋਂ ਕੱਢਤਾ, ਜਵਾਬ ਦੇਤਾ। ਅਮਨ, ਮੂੰਹ ਸਾਫ਼ ਕਰ ਪੁੱਤ ਆਪਦਾ। ਮਤਲਬ ਕੁਛ ਕਈ ਵਾਰੀ ਲਫ਼ਜ਼ ਨਹੀਂ ਔੜਦੇ ਵੀ ਕੀ ਕਹੀਏ ਅੱਜ ਦੇ ਸਮਾਜ ਨੂੰ। ਭੈਣ ਫੇਰ ਸੜਕ ਤੇ ਆ ਗਈ। ਤੇ ਸਾਡੇ ਦਿੱਲੀ ਤੋਂ ਭੈਣ ਹੋਣਾਂ ਨੇ ਕੁਝ ਕੱਪੜੇ ਭੇਜੇ, ਉਹਦੇ ਵਿੱਚੋਂ ਅਸੀਂ ਵਿੱਦਿਆ ਨੂੰ ਇੱਕ ਫਰਾਕ ਤੇ ਨਾਲ ਇੱਕ ਹੋਰ ਫਰਾਕ ਸਾਡੀ ਵਿੱਦਿਆ ਨੂੰ ਦਿੱਤੀ ਆ। ਹਨਾ ਵਿੱਦਿਆ ਰਾਣੀ?
ਹਾਂਜੀ ਬਾਈ।
ਓਏ ਵਿੱਦਿਆ ਰਾਣੀ, ਤੇਰਾ ਨੱਕ ਸਾਫ਼ ਕਰਦਾ ਮੈਂ। ਹਾਂ, ਚੁੰਨੀ ਲੈ ਲਾ ਤੇ ਤੂੰ ਵੀ। ਤੇ ਭੈਣ ਹਮੇਸ਼ਾ ਇਹ ਗੱਲ ਕਹਿ ਕੇ ਰੋਣ ਲੱਗ ਜਾਂਦੇ ਆ ਵੀ ਜੇ ਮੇਰੀ ਧੀ ਵੱਡੀ ਹੋਊਗੀ ਫਿਰ ਉਹ ਪੁੱਛੂਗੀ ਮੈਂ ਕੀ ਕਹੂੰ ਬਾਈ ਇਹਨੂੰ ਵੀ ਉਹਦੇ ਪਾਪਾ ਕਿੱਥੇ ਗਏ। ਵਿੱਦਿਆ ਨੇ ਹੁਣ ਦੰਦੀਆਂ ਕੱਢ ਲਈਆਂ?
ਹਾਂਜੀ ਬਾਈ ਜੀ।
ਕਿੰਨੀਆਂ?
ਦੋ ਥੱਲੇ ਦੋ ਉੱਪਰ।
ਦੋ ਥੱਲੇ ਦੋ ਉੱਪਰ ਦੰਦੀਆਂ, ਚਾਰ ਦੰਦੀਆਂ ਕੱਢ ਲਈਆਂ ਵਿੱਦਿਆ ਨੇ।
ਹਾਂਜੀ ਬਾਈ ਜੀ।
ਠੀਕ ਹੈ ਭੈਣੇ, ਹੁਣ ਰੋਣਾ ਨਹੀਂ ਤੂੰ, ਹਨਾ? To you, happy birthday Vidya, happy birthday to you. ਤਾੜੀਆਂ। ਲੈ ਖਵਾ ਦੇ ਤੂੰ, ਖਵਾ ਦੇ, ਖਵਾ ਦੇ, ਖਵਾ ਦੇ, ਖਵਾ ਦੇ, ਖਵਾ ਦੇ। ਇਹ ਵਿੱਦਿਆ ਖਾਊਗੀ, ਖਾਊਗੀ, ਖਾਊਗੀ। ਨੈਪਕਿਨ ਦਿਓ ਪੁੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਨਿੱਕੀ ਜਿਹੀ ਵਿੱਦਿਆ ਦਾ ਜਨਮ ਦਿਨ ਆ। ਵਿੱਦਿਆ ਤੇ ਵਿੱਦਿਆ ਦੀ ਮੰਮੀ ਜਦੋਂ ਸਾਡੇ ਕੋਲੇ ਪਹੁੰਚੇ ਸੀ, ਉਸ ਟਾਈਮ ਅਮਨ ਭੈਣ ਦੀ ਕੀ ਹਾਲਤ ਸੀਗੀ, ਉਹ ਵੀ ਤੁਸੀਂ ਸਾਰਿਆਂ ਨੇ ਦੇਖੀਆਂ ਹਨਾ ਤਸਵੀਰਾਂ। ਅਮਨ ਭੈਣ ਜਦੋਂ 1/3/2024 ਨੂੰ ਸਾਡੇ ਕੋਲ ਆਏ ਸੀ, ਅੱਜ 18/7/2024 ਆ, ਮਤਲਬ 4 ਮਹੀਨੇ ਤੋਂ ਉੱਪਰ ਹੋ ਗਏ ਭੈਣ ਨੂੰ ਸਾਡੇ ਕੋਲ ਆਇਆਂ। ਇਹ ਨਿੱਕੀ ਜਿਹੀ ਬੱਚੀ ਨੂੰ ਲੈ ਕੇ ਜਦੋਂ ਇੱਥੇ ਆਈ ਸੀ, ਗੁਰੂ ਹਰਸਹਾਏ ਸ਼ਹਿਰ ਦੇ ਵਿੱਚ ਭੈਣ ਰੋਂਦੀ ਬਿਲਕਦੀ ਤੜਫਦੀ ਫਿਰਦੀ ਸੀ। ਇਹ ਭੈਣ ਸੜਕਾਂ ਤੇ ਘੁੰਮ ਰਹੀ ਸੀ ਉੱਥੇ ਹੀ। ਉੱਥੋਂ ਸਾਡੇ ਨਾਲ ਇੱਕ ਚੈਨਲ ਵਾਲੇ ਨੇ ਭੈਣ, ਉਹਨਾਂ ਨੇ ਸੰਪਰਕ ਕੀਤਾ। ਉਹਨਾਂ ਨੇ ਦੱਸਿਆ ਵੀ ਇਹ ਬੱਚੀ ਨਿੱਕੀ ਜਿਹੀ ਨੂੰ ਨਾਲ ਲੈ ਕੇ ਭੈਣ ਉੱਥੇ ਘੁੰਮ ਰਹੇ ਆ। ਭੈਣ ਸਰਬਜੀਤ ਕੌਰ, ਸਾਡੇ ਸੀਮਾ ਭੈਣ, ਰਾਜਨ ਜੀ ਗੁਰੂ ਹਰਸਹਾਏ ਤੋਂ, ਉਹਨਾਂ ਰਾਹੀਂ ਸਾਡੇ ਸੰਪਰਕ 'ਚ ਆਏ ਤੇ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਜੇ ਨਿੱਕੀ ਜਿਹੀ ਬੱਚੀ ਨਾਲ ਆ ਤਾਂ ਉਹਨਾਂ ਨੂੰ ਇੱਥੇ ਲੈ ਕੇ ਆਓ ਸਾਡੇ ਕੋਲੇ, ਤਾਂ ਜੋ ਅਸੀਂ ਉਹਦੀ ਕੇਅਰ ਕਰ ਸਕੀਏ, ਉਹਦਾ ਘਰ ਲੱਭ ਸਕੀਏ। ਤੇ ਜਦੋਂ ਅਸੀਂ ਫਿਰ ਅਮਨ ਦੀ ਤੇ ਵਿੱਦਿਆ ਦੀ ਇੱਥੇ ਆਇਆਂ ਦੀ ਪੁੱਛ ਪੜਤਾਲ ਕੀਤੀ, ਵੀਡੀਓ ਸ਼ੇਅਰ ਕੀਤੀ, ਤਾਂ ਪਤਾ ਲੱਗਿਆ ਛੋਟੀ ਜਿਹੀ ਸਾਡੀ ਭੈਣ ਵਿੱਦਿਆ ਦਾ ਜਿਹੜਾ ਪਤੀ ਆ ਉਹਦੀ ਡੈਥ ਹੋ ਚੁੱਕੀ ਆ।
ਇਹ ਭੈਣ ਲੰਬੇ ਸਮੇਂ ਤੋਂ ਤਕਲੀਫ 'ਚ ਆ, ਦੁੱਖ 'ਚ ਆ, ਦਰਦ 'ਚ ਆ। ਪਹਿਲਾਂ ਮਾਂ ਦੀ ਮੈਰਿਜ ਕਿਤੇ ਹੋਰ ਹੋ ਗਈ, ਫਾਦਰ ਦੀ ਡੈਥ ਹੋ ਗਈ, ਇਹਨੂੰ ਘਰੋਂ ਕੱਢਤਾ। ਫਿਰ ਇੱਕ ਗੁਰੂ ਹਰਸਹਾਏ ਉੱਥੇ ਮਹੱਲੇ 'ਚ ਆ ਗਈ, ਉੱਥੇ ਮਹੱਲੇ ਵਾਲਿਆਂ ਨੇ ਲੋਕਾਂ ਨੇ ਇਕੱਠੇ ਹੋ ਕੇ ਇਹਦਾ ਵਿਆਹ ਕਰਤਾ। ਜਿਹੜੇ ਮੁੰਡੇ ਨਾਲ ਵਿਆਹ ਹੋਇਆ ਸੀਗਾ, ਉਹਦੇ ਕੋਲੇ ਭੈਣ ਕਰੀਬ 2.5-3 ਸਾਲ ਵਿਆਹ ਕਰਾ ਕੇ ਉੱਥੇ ਰਹੇ। ਨਿੱਕੀ ਜਿਹੀ ਬੱਚੀ ਨੇ ਜਨਮ ਲੈ ਲਿਆ ਤੇ ਉਦੋਂ ਬਾਅਦ 'ਚ ਉਹਨੂੰ ਕਾਲਾ ਪੀਲੀਆ ਸੀਗਾ, ਉਹਦੀ ਵੀਰ ਦੀ ਮੌਤ ਹੋ ਜਾਂਦੀ ਹੈ। ਸੱਸ ਸਹੁਰੇ ਨੇ ਅਮਨ ਨੂੰ ਫੇਰ ਘਰੋਂ ਕੱਢਤਾ, ਜਵਾਬ ਦੇਤਾ। ਅਮਨ, ਮੂੰਹ ਸਾਫ਼ ਕਰ ਪੁੱਤ ਆਪਦਾ। ਮਤਲਬ ਕੁਛ ਕਈ ਵਾਰੀ ਲਫ਼ਜ਼ ਨਹੀਂ ਔੜਦੇ ਵੀ ਕੀ ਕਹੀਏ ਅੱਜ ਦੇ ਸਮਾਜ ਨੂੰ। ਭੈਣ ਫੇਰ ਸੜਕ ਤੇ ਆ ਗਈ। ਉਹ ਮਹਾਰਾਜ ਨੇ ਕਿਰਪਾ ਕੀਤੀ, ਸੁਪਨਿਆਂ ਦੇ ਘਰ ਮੇਰੀ ਇਸ ਧੀ ਦਾ ਰਿਸ਼ਤਾ ਬਣਿਆ। ਆਪਣੀ ਫੁੱਲ ਵਰਗੀ ਧੀ ਨੂੰ ਲੈ ਕੇ ਅੱਜ ਤੋਂ 4 ਮਹੀਨੇ ਪਹਿਲਾਂ ਵਿੱਦਿਆ ਤੇ ਅਮਨ ਇੱਥੇ ਪਹੁੰਚੀਆਂ। ਤੇ ਜਦੋਂ ਵੀ ਅਸੀਂ ਇੱਥੇ ਕਿਸੇ ਦਾ ਕੇਕ ਕੱਟਦੇ, ਇਹ ਭੈਣ ਕਹਿੰਦੀ ਮੇਰੀ ਵਿੱਦਿਆ ਦਾ ਵੀ ਜਨਮ ਦਿਨ ਆ, ਮੇਰੀ ਵਿੱਦਿਆ ਦਾ ਵੀ ਜਨਮ ਦਿਨ ਅੱਜ। ਤਾਂ ਅਸੀਂ ਭੈਣ ਨੂੰ ਕਹਿੰਦੇ ਕੋਈ ਨਾ, ਜਦੋਂ ਤੁਹਾਡੀ ਵਿੱਦਿਆ ਦਾ ਜਨਮ ਦਿਨ ਹੋਊਗਾ ਅਸੀਂ ਤੁਹਾਨੂੰ ਦੱਸਾਂਗੇ। ਫਿਰ ਜਿਹੜਾ ਵੀਡੀਓ ਪਾਉਣ ਤੋਂ ਬਾਅਦ ਸਾਨੂੰ ਥੋੜੀਆਂ ਡਿਟੇਲਸ ਪਤਾ ਲੱਗੀਆਂ ਵੀ ਬੱਚੀ ਦੇ ਜਨਮ ਦੀ ਡੇਟ ਪਤਾ ਲੱਗੀ। ਫਿਰ ਅਸੀਂ ਉੱਥੋਂ ਕਾਰਡ ਕਢਾਇਆ, ਇੱਥੇ ਬੱਚੀ ਦੇ ਜਿਹੜੇ ਇੰਜੈਕਸ਼ਨ ਵਗੈਰਾ ਲੱਗਣੇ ਸੀ ਉਹ ਸ਼ੁਰੂ ਕਰਾਏ। ਤਾਂ ਫਿਰ ਪਤਾ ਲੱਗਿਆ ਵੀ 18 ਜੁਲਾਈ ਦਾ ਜਨਮ ਆ 2023 ਦਾ ਵਿੱਦਿਆ ਦਾ, ਤੇ ਅੱਜ 1 ਸਾਲ ਦੀ ਹੋ ਗਈ ਵਿੱਦਿਆ। 1 ਸਾਲ ਦੀ ਹੋ ਗਈ ਵਿੱਦਿਆ ਸਾਡੀ।
ਹਾਂਜੀ ਬਾਈ ਜੀ।
ਤੇ 1 ਸਾਲ ਦੀ ਸਾਡੀ ਵਿੱਦਿਆ ਦਾ ਅੱਜ ਅਸੀਂ ਪਹਿਲਾ ਜਨਮ ਦਿਨ ਸੁਪਨਿਆਂ ਦੇ ਘਰ 'ਚ ਮਨਾ ਰਹੇ ਹਾਂ। ਤੇ ਅੱਜ ਵਿੱਦਿਆ ਦੀ ਮੰਮੀ ਵਾਸਤੇ ਗਿਫਟ ਵੀ ਆਏ ਨੇ, ਹੈਨਾ?
ਹਾਂਜੀ ਬਾਈ।
ਵਿੱਦਿਆ ਦੀ ਮੰਮੀ ਨੂੰ ਅਜੀਤ ਕਟਾਰੀਆ ਜੀ ਵੱਲੋਂ SK women collection Mallanwala ਤੋਂ, ਫਿਰੋਜ਼ਪੁਰ ਤੋਂ ਸਾਡੇ ਅਮੀਰ ਚੰਦ ਜੀ ਹੁਣਾਂ ਵੱਲੋਂ ਇੱਕ ਬਹੁਤ ਸੋਹਣਾ ਸੂਟ ਭੇਜਿਆ ਗਿਆ ਭੈਣ ਨੂੰ। ਤੇ ਆ ਦੇਖੋ ਕਿੰਨਾ ਸੋਹਣਾ ਸੂਟ ਆਇਆ ਭੈਣ ਨੂੰ। ਤੇ ਸਾਡੇ ਦਿੱਲੀ ਤੋਂ ਭੈਣ ਹੋਣਾਂ ਨੇ ਕੁਝ ਕੱਪੜੇ ਭੇਜੇ, ਉਹਦੇ ਵਿੱਚੋਂ ਅਸੀਂ ਵਿੱਦਿਆ ਨੂੰ ਇੱਕ ਫਰਾਕ ਤੇ ਨਾਲ ਇੱਕ ਹੋਰ ਫਰਾਕ ਸਾਡੀ ਵਿੱਦਿਆ ਨੂੰ ਦਿੱਤੀ ਆ, ਹਨਾ ਵਿੱਦਿਆ ਰਾਣੀ?
ਹਾਂਜੀ ਬਾਈ।
ਓਏ ਵਿੱਦਿਆ ਰਾਣੀ, ਤੇਰਾ ਨੱਕ ਸਾਫ਼ ਕਰਦਾ ਮੈਂ। ਹਾਂ, ਚੁੰਨੀ ਲੈ ਲਾ ਤੇ ਤੂੰ ਵੀ। ਤੇ ਭੈਣ ਹਮੇਸ਼ਾ ਇਹ ਗੱਲ ਕਹਿ ਕੇ ਰੋਣ ਲੱਗ ਜਾਂਦੇ ਆ ਵੀ ਜੇ ਮੇਰੀ ਧੀ ਵੱਡੀ ਹੋਊਗੀ ਫਿਰ ਉਹ ਪੁੱਛੂਗੀ ਮੈਂ ਕੀ ਕਹੂੰ ਬਾਈ ਉਹਨੂੰ ਵੀ ਉਹਦੇ ਪਾਪਾ ਕਿੱਥੇ ਗਏ। ਹਮੇਸ਼ਾ ਭੈਣ ਇਹ ਗੱਲ ਦਾ ਬਹੁਤ ਫਿਕਰ ਕਰਦੀ ਆ ਵੀ ਮੈਂ ਆਪਣੀ ਧੀ ਨੂੰ ਅਫਸਰ ਬਣਾਉਣਾ, ਮੈਂ ਪੜ੍ਹਾਉਣਾ ਬਾਈ। ਫਿਰ ਜੇ ਕੋਈ ਕਹਿ ਦਿੰਦਾ, ਫਿਰ ਭੈਣ ਕਈ ਵਾਰੀ ਇਸ ਗੱਲ ਦਾ ਵੀ ਬਹੁਤ ਫਿਕਰ ਕਰਦੀ ਵੀ ਬਾਈ ਮੇਰਾ ਵਿਆਹ ਹੋ ਜੂ, ਮੈਨੂੰ ਚੰਗੇ ਘਰ 'ਚ ਵਿਆਹ ਦੀਂ ਬਾਈ ਤੂੰ। ਤੇ ਮੈਂ ਆਪਣੀ ਛੋਟੀ ਭੈਣ ਨੂੰ ਹਮੇਸ਼ਾ ਇਹੀ ਕਹਿ ਕੇ ਹੌਸਲਾ ਦੇਈਦਾ। ਬਹੁਤ ਜ਼ਿਆਦਾ ਡਿਸਟਰਬ ਸੀ ਭੈਣ, ਹੁਣ ਤਾਂ ਬਹੁਤ ਠੀਕ ਆ। ਹਜੇ ਵੀ ਕਈ ਵਾਰੀ ਇੰਨਾ ਗੁੱਸਾ ਕਰਨ ਲੱਗ ਜਾਂਦੀ ਆ, ਆਪਣੇ ਆਪ ਤੋਂ ਬਾਹਰ ਹੋ ਜਾਂਦੀ ਆ, ਕਈ ਵਾਰੀ ਵਿੱਦਿਆ ਦੇ ਵੀ ਮਾਰਦੀ ਆ, ਪਰ ਸਾਨੂੰ ਪਤਾ ਇਹ ਭੈਣ ਠੀਕ ਨਹੀਂ ਹੈਗੀ। ਇਹ ਭੈਣ ਨੂੰ ਥੋੜ੍ਹੀ ਜਿਹੀ ਸਪੋਰਟ ਦੀ, ਥੋੜ੍ਹੇ ਪਿਆਰ ਦੀ ਲੋੜ ਆ। ਤੇ ਸਾਡੇ ਪਰਿਵਾਰ ਦੇ ਬੱਚੇ, ਮੈਂਬਰ, ਸਾਰੇ ਭੈਣ ਭਰਾ ਅਸੀਂ ਕੋਸ਼ਿਸ਼ ਕਰਦੇ ਆ ਵੀ ਵਿੱਦਿਆ ਨੂੰ ਚੰਗਾ ਇੱਕ ਪਰਿਵਾਰ ਮਿਲ ਸਕੇ, ਅਮਨ ਭੈਣ ਨੂੰ ਇੱਕ ਚੰਗਾ ਪਰਿਵਾਰ ਵਾਲਾ ਇੱਥੋਂ ਪਿਆਰ ਮਿਲ ਸਕੇ। ਅਰਦਾਸ ਕਰਿਓ ਮੇਰੀ ਇਸ ਭੈਣ ਵਾਸਤੇ, ਮੇਰੀ ਭੈਣ ਦੀ ਇਸ ਛੋਟੀ ਨੰਨੀ ਧੀ ਵਾਸਤੇ। ਵਿੱਦਿਆ ਨੇ ਹੁਣ ਦੰਦੀਆਂ ਕੱਢ ਲਈਆਂ?
ਹਾਂਜੀ ਬਾਈ ਜੀ।
ਕਿੰਨੀਆਂ?
ਦੋ ਥੱਲੇ, ਦੋ ਉੱਪਰ।
ਦੋ ਥੱਲੇ, ਦੋ ਉੱਪਰ ਦੰਦੀਆਂ, ਚਾਰ ਦੰਦੀਆਂ ਕੱਢ ਲਈਆਂ ਵਿੱਦਿਆ ਨੇ।
ਹਾਂਜੀ ਬਾਈ ਜੀ।
ਠੀਕ ਹੈ ਭੈਣੇ, ਹੁਣ ਰੋਣਾ ਨਹੀਂ ਤੂੰ, ਹਨਾ? ਹੁਣ ਦੇਖ, ਆਪਾਂ ਵਿੱਦਿਆ ਦਾ ਜਨਮ ਦਿਨ ਮਨਾਇਆ ਨਾ ਅੱਜ ਧੂਮ ਧਾਮ ਨਾਲ ਸਾਰੇ।
ਹਾਂ। ਹਾਂਜੀ।
Happy birthday to you, happy birthday to you. ਤਾੜੀਆਂ ਮਾਰੀ ਚੱਲੋ ਬਈ। Happy birthday to you. ਉਹ ਦੇਖੋ, ਸਾਹਿਬ ਸਿੰਘ ਅੰਕਲ ਜੀ ਆਏ ਸੀ, ਵਿੱਦਿਆ ਨੂੰ ਸ਼ਗਨ ਦੇਤਾ।
ਵੀਰ ਜੀ, ਸਤਿ ਸ਼੍ਰੀ ਅਕਾਲ।
ਓਏ ਲੈ ਬਈ, ਵਿੱਦਿਆ ਨੂੰ ਤੁਸੀਂ ਵੀ ਖਵਾਓ।
ਵੀਰ ਜੀ ਗੱਪੂ।
ਵਿੱਦਿਆ, ਆ ਲੈ।
ਗੱਪੂ।
ਕਲੈਪਿੰਗ। ਆਰਤੀ ਭੈਣੇ, ਤੂੰ ਵੀ ਖਵਾ ਦੇ ਮਾੜਾ ਜਿਹਾ ਵਿੱਦਿਆ ਨੂੰ। ਆਇਆ ਲਖੀਆ, ਤੂੰ ਵੀ, ਦਾਦੀ ਇੱਥੇ ਆਇਆ, ਤੂੰ ਵੀ ਖਵਾ।
ਸਿਮਾ ਤੂੰ ਹੀ ਆਇਆ।
ਇੱਧਰ ਆ, ਲਖੀਆ ਨੂੰ ਖਵਾ ਲੈਣ ਦੇ। ਲੈ ਲਖੀਆ, ਤੂੰ ਵੀ ਦੇ ਦੇ ਵਿੱਦਿਆ ਨੂੰ ਮਾੜਾ ਜਿਹਾ ਹੀ, ਬਸ ਮਾੜਾ ਮਾੜਾ ਮੂੰਹ ਹੀ ਲਵੇੜਨਾ ਆਪਾਂ ਤਾਂ। ਆ ਤਾੜੀਆਂ। ਕਿੱਟੂ ਏ, ਆਇਆ, ਤੂੰ ਵੀ ਖਵਾ ਦੇ ਵਿੱਦਿਆ ਨੂੰ। ਆ ਕਿੱਟੂ ਤੋਂ ਖਵਾ ਦੇ ਅਮਨ, ਉਹਦੇ ਥੱਲੇ ਕਿੱਟੂ ਆ ਗਈ ਸਾਡੀ ਨਿੱਕੀ ਜਿਹੀ ਕਿੱਟੂ। ਕਿੱਟੂ, ਤੈਨੂੰ ਮੂੰਹ ਨਹੀਂ ਲੱਭਦਾ ਵਿੱਦਿਆ ਦਾ, ਚਮਚਾ ਟੇਢਾ ਕਰਦਾ ਐਦਾਂ। ਹਾਂ, ਤਾੜੀਆਂ ਮਾਰੋ, ਚੱਲ ਖਵਾ। ਏ ਤਾੜੀਆਂ। ਸਾਹਿਬਜੋਤ ਆ ਜਾ, ਸਾਹਿਬੋ ਆ ਗਏ। ਏ ਤਾੜੀਆਂ। ਤੂੰ ਵੀ ਖਵਾਉਣਾ, ਤੂੰ ਵੀ ਖਵਾ ਦੇ। ਆ ਜਾ ਅੱਗੇ ਆ ਜਾ। ਲੈ, ਮੇਰੀ ਸੁੱਖਾਂ ਦੀ ਮਨੀ ਵੀ ਖਵਾਊਗੀ, ਮੇਰੀ ਸੁੱਖਾਂ ਦੀ ਮਨੀ ਆ ਗਈ। ਲੈ ਫੜਾ ਦੇ ਵੀ, ਹੁਣ ਫੜਾ ਦੇ। ਇਹ ਲੈ ਫੜ ਸੁਖਮਨੀ, ਆ ਫੜ, ਤੂੰ ਵੀ ਦੀਦੀ ਨੂੰ ਖਵਾ ਦੇ, ਮੂੰਹ ਫੇਰ ਅੱਡੀ ਬਾਅਦ ਚ ਆਪ। ਤਾੜੀਆਂ। ਏ ਆ ਛਿਮੋ ਨੇ ਵੀ ਖਾ ਲਿਆ। ਏ ਆ ਮੇਰੀ ਸੁਖਮਨੂ ਨੇ ਵੀ ਖਾ ਲਿਆ।